ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੈ। ਅੱਜ ਤੁਹਾਨੂੰ ਆਪਾਂ ਅੰਗੂਠੇ ਵਾਲੀ ਜੁਰਾਬ ਬਣਾਉਣਾ ਦੱਸਾਂਗੇ। ਆਹ ਦੇਖੋ, ਆਪਾਂ ਨਾ ਸਾਢੇ ਸੱਤ ਬਣਾ ਲਈਏ, ਸਾਢੇ ਸੱਤ ਇੰਚ ਬਣਾ ਲਈਏ। ਪੰਜ ਕੁੰਡੇ ਆਪਾਂ ਪੁੱਠੇ ਪਾ ਕੇ ਤੇ ਬਾਕੀ ਆਪਾਂ ਸਿੱਧੇ ਪਾ ਕੇ। ਤੇ ਜੇ ਤੁਸੀਂ ਤੁਹਾਡਾ ਪੈਰ ਥੋੜ੍ਹਾ ਜਿਹਾ ਭਾਰਾ ਏ, ਤੁਸੀਂ ਪੰਜਾਹ ਕੁੰਡੇ ਵੀ ਪਾ ਸਕਦੇ ਹੋ। ਮੈਂ ਪੰਜਾਹ ਕੁੰਡੇ ਪਾਏ ਨੇ, ਤੁਸੀਂ ਘੱਟ ਵੀ ਪਾ ਸਕਦੇ ਹੋ। ਪੰਜ ਕੁੰਡੇ ਇੱਧਰੋਂ ਪੁੱਠੇ ਪਾਣੇ ਨੇ ਤੇ ਬਾਕੀ ਵੇ ਸਿੱਧੇ, ਤੇ ਪੰਜ ਕੁੰਡੇ ਇੱਧਰੋਂ ਪੁੱਠੇ ਆਣ ਕੇ ਪਾਉਣੇ ਨੇ। ਆਹ ਦੇਖੋ, ਆਪਾਂ ਥੱਲੇ ਦੋ ਪੁੱਠੀਆਂ ਸਲਾਈਆਂ ਜਿਹੜੀਆਂ ਨੇ ਉਹ ਆਪਾਂ ਬਣਾ ਲਈਆਂ ਨੇ। ਆਪਾਂ ਹੁਣ ਇੱਥੋਂ ਅੰਗੂਠਾ ਕੱਢਣਾ। ਆਹ ਵੇਖੋ, ਇਦਾਂ ਦੀ ਆਪਾਂ ਤੁਹਾਨੂੰ ਨਾ ਜੁਰਾਬ ਬਣਾਉਣੀ ਦੱਸਣੀ ਆ। ਦੇਖੋ ਕਿੱਡੀ ਸੋਹਣੀ ਲੱਗਦੀ ਜੁਰਾਬ ਬਣੀ। ਇਹ ਤੁਹਾਨੂੰ ਬਣਾਉਣਾ ਦੱਸਦੇ। ਇਹ ਆਪਾਂ ਹੁਣ ਅੰਗੂਠਾ ਜਿਹੜਾ ਨਾ, ਆਪਾਂ ਹੁਣ ਦੋ ਇੰਚ ਉਣ ਲੈਣਾ, ਦੋ ਇੰਚ ਇਧਰੋਂ ਉਣ ਲੈਣਾ। ਆਹ ਦੇਖੋ, ਇਧਰੋਂ ਤੁਹਾਨੂੰ ਆਪਾਂ ਦੱਸਿਆ ਸੀ ਨਾ ਸੱਤ ਸਾਢੇ ਸੱਤ ਬਣਾ ਲੈਣੀਆਂ। ਆਹ ਜਿਹੜੀਆਂ ਨੇ ਨਾ ਤੀਹ ਤੁਸੀਂ ਬਣਾ ਲਿਓ, ਤੀਹ ਮੈਂ ਬਣਾਈਆਂ ਨੇ ਅਲਸਰਾਂ ਤੀਹ। ਆ ਵੇਖੋ, ਇਦਾਂ ਇੱਕ ਦੋ ਕਰਕੇ ਨਾ ਇਹਨਾਂ ਨੂੰ ਤੀਹ ਬਣਾ ਲਿਓ, ਬਣਾ ਲਿਓ। ਆ ਦੇਖੋ, ਆਪਣੀ ਨਾ ਚੜਾਈ ਜਿਹੜੀ ਹੈ ਨਾ, ਆ ਦੇਖੋ, ਇਹ ਵੀ ਚਾਰ ਹੈ, ਚਾਰ ਇੰਚ ਠੀਕ ਹੈ। ਸੱਤ ਅੱਠ ਨੰਬਰ ਨੂੰ ਨਾ ਬਹੁਤ ਸੋਹਣੀ ਜੁਰਾਬ ਫਿੱਟ ਆ ਜਾਂਦੀ ਹੈ। ਤੇ ਆਪਾਂ ਹੁਣ ਤੁਹਾਨੂੰ ਨਾ ਬਣਾਉਣੀ ਦੱਸਦੇ ਹਾਂ ਕਿੱਦਾਂ ਬਣਾਉਣੀ ਹੈ। ਆਪਣਾ ਹੁਣ ਇੱਧਰ ਅੰਗੂਠਾ ਨਿਕਲਿਆ ਸੀ ਨਾ, ਹੁਣ ਆਪਣਾ ਅੰਗੂਠਾ ਜਿਹੜਾ ਨਾ ਇਸ ਜੁਰਾਬ ਦਾ ਇੱਧਰ ਨਿਕਲਣਾ। ਇਹ ਜਦੋਂ ਹੁਣ ਆਪਾਂ ਅੰਗੂਠਾ ਕੱਢਣਾ ਨਾ, ਫਿਰ ਆਪਾਂ ਸਾਰੀਆਂ ਪਲੇਨ ਸਲਾਈਆਂ ਬਣਾਉਣੀਆਂ ਨੇ, ਫਿਰ ਵਿੱਚ ਪੁੱਠੀਆਂ ਨਹੀਂ ਪਾਉਣੀਆਂ। ਜਿਹੜੀਆਂ ਆਪਾਂ ਪੁੱਠੀਆਂ ਅੱਗੇ ਪਾਈਆਂ ਸੀ, ਉਹ ਪੁੱਠੀਆਂ ਨਹੀਂ ਪਾਉਣੀਆਂ। ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ। ਇਹ ਜਿਹੜੇ ਅਠਾਰਾਂ ਕੁੰਡੇ ਨੇ ਨਾ, ਇਹਨਾਂ ਨੂੰ ਆਪਾਂ ਬਾਰ-ਬਾਰ ਉਣਨਾ ਜਿੰਨਾ ਚਿਰ ਆਪਣੇ ਦੋ ਇੰਚ ਦਾ ਨਹੀਂ ਬਣ ਜਾਂਦਾ। ਦੋ ਇੰਚ ਦਾ ਬਣਾ ਕੇ ਫਿਰ ਆਪਾਂ ਬਣਾ ਲਓ ਤੁਸੀਂ। ਇਹ ਦੋ ਇੰਚ ਵੀ ਅਠਾਰਾਂ ਕੁ ਸਲਾਈਆਂ ਪੈਣੀਆਂ ਨੇ, ਸਤਾਰਾਂ ਅਠਾਰਾਂ ਸਲਾਈਆਂ। ਤੁਸੀਂ ਦੋ ਇੰਚ ਮਿਣ ਲਿਓ, ਦੋ ਇੰਚ ਦਾ ਹੋ ਜਾਏਗਾ ਤੇ ਫਿਰ ਤੁਸੀਂ ਇਹਨੂੰ ਆਪਾਂ ਬੰਦ ਤੁਹਾਨੂੰ ਦੱਸਦੇ ਆ ਕਿੰਨਾ ਕਿੱਦਾਂ ਕਰਨਾ। ਤੁਸੀਂ ਬਣਾ ਲਓ ਪਹਿਲਾਂ। ਆ ਦੇਖੋ, ਆਪਣੀਆਂ ਨਾ ਦੋ ਇੰਚ ਬਣ ਗਿਆ ਤੇ ਆਪਾਂ ਹੁਣ ਆਹ ਜਿਹੜੀ ਆਖਰੀ ਸਲਾਈ ਹੈ ਨਾ, ਇਹਨੂੰ ਆਪਾਂ ਦੋ ਦੋ ਵਲ ਪਾ ਕੇ ਤੇ ਸਾਰੇ ਕੁੰਡੇ ਉਣ ਲੈਣੇ ਨੇ। ਸਾਰੇ ਕੁੰਡੇ ਦੋ ਦੋ ਵਲ ਪਾ ਕੇ ਉਣ ਲੈਣੇ ਨੇ। ਆਹ ਦੇਖੋ, ਆਪਣਾ ਦੋ ਇੰਚ ਬਣ ਗਿਆ। ਤੇ ਹੁਣ ਆ ਦੇਖੋ, ਆਪਾਂ ਹੁਣ ਦਾ ਲਾਹ ਲੈਣਾ ਤੇ ਆਹ ਜਿਹੜੇ ਵਲ ਵਾਲੇ ਕੁੰਡੇ ਵੀ ਨਾ ਸਾਰੇ ਲਾਹ ਲੈਣੇ ਨੇ। ਇਹਨਾਂ ਸਾਰਿਆਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਣਾ। ਆਪਾਂ ਸਾਰੇ ਜਿਹੜੇ ਲਾਹੇ ਸੀ, ਆਪਾਂ ਇਹਨੂੰ ਸੂਈ ਦੇ ਉੱਤੇ ਪਾ ਲਏ ਨੇ। ਸੂਈ ਦੇ ਉੱਤੇ ਪਾ ਕੇ ਤੇ ਆ ਦੇਖੋ, ਬਣ ਗਏ ਨੇ। ਆਪਾਂ ਹੁਣ ਇਹਨੂੰ ਇਦਾਂ ਹੀ ਨਾ ਅੰਗੂਠੇ ਨੂੰ ਸੀ ਲੈਣਾ। ਅੰਗੂਠੇ ਨੂੰ ਸੀ ਕੇ ਦੇਖੋ, ਅੰਗੂਠੇ ਨੂੰ ਆਪਾਂ ਸਿਲਾਈ ਤੱਕ ਕਰ ਲੈਣੀ। ਇੱਥੇ ਤੱਕ ਸਿਲਾਈ ਕਰਕੇ ਨਾ ਆ ਜਿਹੜਾ ਆਪਾਂ ਨਾ ਆਪਾਂ ਨਾ ਇਹ ਡੇਢ ਕੁ ਇੰਚ ਤੋਂ ਘੱਟ ਥੋੜਾ ਜਿਹਾ ਬਣਾ ਲੈਣਾ, ਤੇ ਇੰਨਾ ਕੁ ਤੁਸੀਂ ਬਣਾ ਲਓ। ਸਿੱਧੀਆਂ ਸਿਲਾਈਆਂ ਚਾੜਨੀਆਂ ਨੇ, ਸਿੱਧੀਆਂ ਪੁੱਠੀਆਂ ਹੀ, ਤੇ ਇੰਨਾ ਕੁ ਬਣਾ ਲਓ, ਫਿਰ ਤੁਹਾਨੂੰ ਅੱਗੋਂ ਦੱਸਦੇ ਆ ਕਿੱਦਾਂ ਬਣਾਉਣਾ। ਆਹ ਦੇਖੋ, ਆਪਾਂ ਇੱਕ ਇੰਚ ਬਣਾ ਲਈਏ ਤੇ ਹੁਣ ਆਪਾਂ ਦੱਸਨੇ ਆ ਤੁਹਾਨੂੰ ਕਿੱਦਾਂ ਉੱਤੋਂ ਕਟਾਈ ਕਰਨੀ। ਆਹ ਵੇਖੋ, ਆਪਾਂ ਅੱਧੇ ਅੱਧੇ ਕੁੰਡੇ ਕਰ ਲਏ ਨੇ। ਅੱਧੇ ਅੱਧੇ ਕੁੰਡੇ ਕਰਨ ਤੋਂ ਬਾਅਦ ਆ ਦੇਖੋ, ਆ ਜਿੱਦਾਂ ਆਪਾਂ ਸਵੈਟਰਾਂ ਦੀ ਨਹੀਂ ਕਰੀਦੀ ਕਟਾਈ, ਆ ਦੇਖੋ, ਇਦਾਂ ਤਿੰਨ ਕੁੰਡੇ ਆਪਾਂ ਘਟਾਣੇ ਆ। ਦੇਖੋ, ਇੱਥੇ ਆਪਾਂ ਜਿੱਦਾਂ ਗੰਦਲ ਜੀ ਬਣਦੀ ਹੈ ਨਾ, ਉੱਦਾਂ ਗੰਦਲਾ ਦੇਖੋ ਬਣ ਗਈ ਆਪਣੀ। ਬਾਕੀ ਫੇਰ ਆਪਾਂ ਇੱਦਾਂ ਹੀ ਸਿਲਾਈ ਸਾਰੀ ਇੱਦਾਂ ਹੀ ਹੋਣ ਦੇਣੀ ਹੈ। ਇੱਥੇ ਆਪਾਂ ਫੇਰ ਅਗਲੀ ਵਾਰ ਨੂੰ ਫੇਰ ਅਜੇ ਕਟਾਉਣਾ। ਆ ਪੁੱਠੀ ਸਿਲਾਈ ਵਿੱਚ ਨਹੀਂ ਆਪਾਂ ਕੁੰਡਾ ਕੋਈ ਵੀ ਘਟਾਉਣਾ, ਸਿੱਧੀ ਸਿਲਾਈ ਵਿੱਚ ਘਟਾਉਣਾ। ਪੁੱਠੀ ਸਿਲਾਈ ਪੂਰੀ ਇੱਦਾਂ ਹੀ ਬਣਾਉਣੀ। ਆ ਦੇਖੋ, ਜਿੱਥੇ ਆਪਾਂ ਅੱਗੇ ਕੁੰਡਾ ਘਟਾਇਆ ਸੀ ਨਾ, ਉੱਥੇ ਹੁਣ ਘਟਾਉਣਾ। ਆ ਦੇਖੋ, ਆਹ ਕੁੰਡਾ ਜਿਹੜਾ ਨਾ ਪਹਿਲਾ, ਆਹ ਜਿਹੜਾ ਕੁੰਡਾ ਗੰਦਲ ਵਾਲਾ, ਇਹਨੂੰ ਆਪਾਂ ਆਹ ਦੇਖੋ ਇਦਾਂ ਕਰਕੇ ਨਾ ਆ ਫੇਰ ਆਪਾਂ ਤਿੰਨ ਕੁੰਡੇ ਘਟਾਉਣੇ ਆ। ਜਿੱਦਾਂ ਅੱਗੇ ਘਟਾਇਆ ਸੀ ਨਾ, ਉਦਾਂ ਹੀ ਇੱਥੋਂ ਤਿੰਨ ਕੁੰਡੇ ਘਟਾ ਕੇ ਬਾਕੀ ਆਪਾਂ ਸਿਲਾਈ ਜਿਹੜੀ ਹੈ ਨਾ ਸਾਰੀ ਉਦਾਂ ਹੀ ਪਾ ਦੇਣੀ। ਪੁੱਠੀ ਸਿਲਾਈ ਜਿਹੜੀ ਹੈ, ਉਹ ਵੀ ਆਪਾਂ ਕੋਈ ਕੁੰਡਾ ਨਹੀਂ ਘਟਾਉਣਾ, ਉਦਾਂ ਹੀ ਪਾ ਦੇਣੀ। ਦੇਖੋ, ਫੇਰ ਆਪਾਂ ਓਨੇ ਕੁੰਡੇ ਉਣ ਲਏ ਨੇ। ਆ ਦੇਖੋ, ਫੇਰ ਆਪਾਂ ਆਹ ਕੁੰਡਾ ਜਿਹੜਾ ਨਾ ਇਦਾਂ ਕਰਕੇ ਆਪਾਂ ਦੇਖੋ ਆਹ ਕੁੰਡੇ ਨੂੰ ਇਦਾਂ ਅੱਗੇ ਪਿੱਛੇ ਉਧਰੋਂ ਕੁੰਡਾ ਲੈ ਕੇ, ਉਧਰੋਂ ਕੁੰਡਾ ਲੈ ਕੇ ਤੇ ਗੰਦਲ ਵਾਲਾ ਕੁੰਡਾ ਜਿਹੜਾ ਆਪਾਂ ਬਾਅਦ ਚ ਪਾ ਕੇ ਦੇਖੋ ਇਦਾਂ ਫੇਰ ਆਪਾਂ ਤਿੰਨ ਤਿੰਨ ਕੁੰਡੇ ਘਟਾ ਦੇਣੇ ਨੇ। ਤੇ ਆਹ ਸਿਲਾਈ ਆਪਾਂ ਇਦਾਂ ਹੀ ਪਾ ਦੇਣੀ ਹੈ ਤੇ ਫੇਰ ਆਪਾਂ ਅਗਲੀ ਸਿਲਾਈ 'ਚ ਕੁੰਡੇ ਜਿਹੜੇ ਨੇ ਅੱਧੇ ਅੱਧੇ ਕਰ ਲੈਣੇ ਨੇ। ਤੇ ਅੱਧੇ ਅੱਧੇ ਕੁੰਡੇ ਕਰ ਲਓ, ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਕੁੰਡੇ ਘਟਾਣੇ ਨੇ। ਆਹ ਦੇਖੋ, ਆਪਾਂ ਦੋ ਕੁੰਡੇ ਲੈਣੇ ਨੇ, ਘਟਾ ਦਿੱਤੇ। ਫਿਰ ਇੱਕ ਕੁੰਡਾ, ਇੱਕ ਆ, ਇਹਨਾਂ ਦੋਵਾਂ ਕੁੰਡਿਆਂ ਨੂੰ ਇੱਦਾਂ ਨਾ ਘਟਾ ਦੇਣਾ ਤੇ ਇੱਕ ਆ ਲੈ ਕੇ ਇਹਨਾਂ ਦੋਵਾਂ ਕੁੰਡਿਆਂ ਨੂੰ ਨਾ, ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਣਾ। ਇੱਕ ਕੁੰਡਾ ਬਣਾਉਣ ਤੋਂ ਬਾਅਦ ਆ ਜਿਹੜਾ ਪਹਿਲਾ ਕੁੰਡਾ ਨਾ, ਇਹਨੂੰ ਇਦਾਂ ਉੱਤੋਂ ਦੀ ਆਪਾਂ ਕੁੰਡਾ ਸੁੱਟ ਦੇਣਾ। ਬਹੁਤ ਸੌਖੇ ਨੇ ਕੁੰਡੇ ਘਟਾਉਣੇ। ਜਿੱਦਾਂ ਹੁਣ ਆਪਣੇ ਕੋਲ ਤਿੰਨ ਕੁੰਡੇ ਇਕੱਠੇ ਨਹੀਂ ਨਾ ਕੱਢਦੇ, ਤੇ ਇਦਾਂ ਆਪਾਂ ਨੂੰ ਸੌਖਾ ਕੁੰਡਾ ਕੱਢ ਜਾਂਦਾ। ਸਾਰੇ ਕੁੰਡੇ ਆਪਾਂ ਨਾ ਇੱਦਾਂ ਘਟਾ ਦੇਣੇ ਨੇ। ਇੱਕ ਇੱਧਰੋਂ ਕੁੰਡਾ ਲੈ ਕੇ, ਇੱਕ ਇੱਧਰੋਂ ਕੁੰਡਾ ਲੈ ਕੇ ਘਟਾ ਕੇ ਆਹ ਜਿਹੜਾ ਕੁੰਡਾ ਨਾ ਇਦਾਂ ਉੱਤੋਂ ਦੀ ਇਦਾਂ ਘੁਮਾ ਕੇ ਸੁੱਟ ਦੇਣਾ। ਸਾਰੇ ਕੁੰਡੇ ਤੁਸੀਂ ਇੱਦਾਂ ਹੀ ਘਟਾ ਲਓ। ਆਹ ਦੇਖੋ, ਆਪਾਂ ਘਟਾ ਲਏ ਨੇ ਨਾ ਕੁੰਡੇ। ਹੁਣ ਪਤਾ ਆਪਾਂ ਕੀ ਕਰਨਾ? ਹੁਣ ਆਹ ਦੇਖੋ, ਇੱਥੋਂ ਲੈਣੀ, ਇੱਥੋਂ ਸਿਲਾਈ ਕਰਨੀ। ਇੱਥੋਂ ਸਿਲਾਈ ਕਰਕੇ ਕਰਕੇ ਫਿਰ ਆਹ ਜਿਹੜੀ ਹੈ ਨਾ, ਇੱਥੋਂ ਤੱਕ ਆਪਾਂ ਸਿਲਾਈ ਕਰਨੀ ਹੈ, ਇੱਥੋਂ ਤੱਕ। ਤੇ ਅੰਗੂਠੇ ਦੀ ਵੀ ਆਪਾਂ ਇੱਥੋਂ ਤੱਕ ਹੀ ਸਿਲਾਈ ਕਰਨੀ। ਇਹ ਤੱਕ ਸਿਲਾਈ ਕਰਕੇ ਤੇ ਆ ਪਿੱਛੋਂ ਵੀ ਸਿਲਾਈ ਕਰਕੇ ਫਿਰ ਆਪਾਂ ਦੇਖੋ ਇੰਨੀ ਕੁ ਸਿਲਾਈ ਕਰ ਲੈਣੀ, ਜਿੰਨਾ ਕੁ ਤੁਹਾਡਾ ਇੱਥੋਂ ਪੈਰ ਹੈ ਨਾ, ਜਿੰਨਾ ਕੁ ਪੈਂਦਾ ਓਨਾ ਕੁ ਤੁਸੀਂ ਇੱਥੋਂ ਰੱਖ ਲੈਣਾ ਤੇ ਬਾਕੀ ਸਾਰੀ ਤੁਸੀਂ ਇੱਧਰੋਂ ਸਿਲਾਈ ਕਰ ਦੇਣੀ। ਆ ਦੇਖੋ, ਆ ਵੀ ਮੈਂ ਸਿਲਾਈ ਕਰ ਲਈ ਹੈ ਤੇ ਆ ਦੇਖੋ, ਆ ਵੀ ਸਿਲਾਈ ਕਰ ਲਈ। ਆ ਦੇਖੋ, ਆ ਸਿਲਾਈ ਕਰ ਲਈ, ਇੰਨੀ ਕੁ ਹੁਣ ਮੈਂ ਰੱਖ ਲਈ। ਆ ਦੇਖੋ ਕਿੱਡੀ ਸੋਹਣੀ ਬਣ ਕੇ ਤਿਆਰ ਹੋ ਗਈ ਹੈ। Thank you for watching.